ਅੰਮ੍ਰਿਤਪਾਲ ਸਿੰਘ ਅਤੇ ਉਸ ਦੇ ਸਾਥੀਆਂ ਦਾ 4 ਦਿਨ ਦਾ ਰਿਮਾਂਡ ਖਤਮ ਹੋਣ ਤੋਂ ਬਾਅਦ ਅੱਜ ਫੇਰ ਅਜਨਾਲਾ ਕੋਰਟ ਵਿੱਚ ਪੇਸ਼ ਕੀਤਾ ਗਿਆ। ਪੁਲਿਸ ਵੱਲੋਂ ਮਾਨਯੋਗ ਅਦਾਲਤ ਤੋਂ ਦੁਬਾਰਾ ਰਿਮਾਂਡ ਮੰਗਣ ਤੇ 28 ਮਾਰਚ ਤੱਕ ਐਮਪੀ ਅੰਮ੍ਰਿਤਪਾਲ ਸਿੰਘ ਅਤੇ ਉਸ ਦੇ ਸਾਥੀਆਂ ਨੂੰ ਦੁਬਾਰਾ ਰਿਮਾਂਡ ਤੇ ਭੇਜ ਦਿੱਤਾ ਗਿਆ ਹੈ। ਅਜਨਾਲਾ ਥਾਣੇ ਉੱਪਰ ਹੋਏ ਹਮਲੇ ਦੀ ਪੁੱਛਗਿੱਛ ਕਰਨ ਵਾਸਤੇ 8 ਲੋਕਾਂ ਨੂੰ ਪੰਜਾਬ ਲਿਆਂਦਾ ਗਿਆ ਸੀ। ਉੱਥੇ ਹੀ ਮੀਡੀਆ ਨਾਲ ਗੱਲਬਾਤ ਕਰਦਿਆਂ ਡੀਐਸਪੀ ਗੁਰਵਿੰਦਰ ਸਿੰਘ ਨੇ ਦੱਸਿਆ ਕਿ ਅੰਮ੍ਰਿਤਪਾਲ ਸਿੰਘ ਅਤੇ ਉਸ ਦੇ ਸਾਥੀਆਂ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਗਿਆ, ਜਿੱਥੇ ਅੱਜ ਅੰਮ੍ਰਿਤਪਾਲ ਸਿੰਘ ਅਤੇ ਉਸ ਦੇ ਸਾਥੀਆਂ ਦਾ 3 ਦਿਨ ਦਾ ਰਿਮਾਂਡ ਮਿਲਿਆ ਹੈ। ਉਹਨਾਂ ਕਿਹਾ ਜੀ, ਅਜੇ ਸਾਡੀ ਜਾਂਚ ਚੱਲ ਰਹੀ ਹੈ, ਅਗਰ ਹੋਰ ਰਿਮਾਂਡ ਲੈਣ ਦੀ ਜ਼ਰੂਰਤ ਪਈ ਤਾਂ ਉਹ ਮਾਨਯੋਗ ਅਦਾਲਤ ਕੋਲੋਂ ਹੋਰ ਰਿਮਾਂਡ ਮੰਗਣਗੇ।
ਸੱਤ ਬੰਦੇ ਡਿਬਰੂਗੜ੍ਹ ਜੇਲ੍ਹ ਦੇ ਇੱਥੋਂ ਅਰੈਸਟ ਕੀਤਾ। ਟੋਟਲ 8 ਬੰਦੇ ਅਸੀਂ ਅੱਜ ਦੁਬਾਰਾ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤੇ ਸੀ, ਜਦ ਕਿ ਸਾਡੀ ਤਫਤੀਸ਼ ਅਜੇ ਮੁਕੰਮਲ ਨਹੀਂ ਸੀਗੀ। ਅਸੀਂ ਮਾਨਯੋਗ ਅਦਾਲਤ ਕੋਲੋਂ ਇਹਨਾਂ ਦਾ 7 ਦਿਨ ਦਾ ਪੁਲਿਸ ਰਿਮਾਂਡ ਦੀ ਮੰਗ ਕੀਤੀ ਸੀ। ਅਦਾਲਤ ਨੇ ਸਾਡੀ ਮੰਗ ਨੂੰ ਮੰਨਦਿਆਂ ਹੋਇਆਂ 28 3 ਤੱਕ ਇਹਨਾਂ ਦਾ ਪੁਲਿਸ ਰਿਮਾਂਡ ਜਿਹੜਾ ਸਾਨੂੰ ਦਿੱਤਾ ਹੈ।
ਸਰ, ਅੱਠਵਾਂ ਬੰਦਾ
3 ਦਿਨ ਦਾ ਰਿਮਾਂਡ ਬਣਿਆ ਜੀ?
ਅਮਨਦੀਪ ਸਿੰਘ ਅਮਨਾ, ਹਾਂਜੀ, 3 ਦਿਨ ਦਾ ਰਿਮਾਂਡ ਜੀ।
ਜਿਹੜਾ ਗ੍ਰਿਫਤਾਰ ਹੁਣ ਕੀਤਾ 39 ਨੰਬਰ FIR
ਗਿਆ ਸੀ, ਮੋਬਾਈਲ 'ਚ ਬਹੁਤ ਰਾਜ ਨਿਕਲੇ, ਉਹ 'ਚ ਕੀ ਨਿਕਲਿਆ ਸਰ?
ਬਿਲਕੁਲ ਜੀ, ਉਹ ਸਾਡੀ ਤਫਤੀਸ਼ ਚੱਲ ਰਹੀ ਆ। ਅਸੀਂ ਇਸ ਕਰਕੇ ਹੀ ਅੱਗੇ ਹੋਰ ਰਿਮਾਂਡ ਮੰਗਿਆ ਔਰ ਸਾਨੂੰ ਜੇ ਲੋੜ ਹੋਰ ਪਏਗੀ ਤੇ ਹੋਰ ਰਿਮਾਂਡ ਵੀ ਲਵਾਂਗੇ। ਇਹ ਸਾਡੀ ਤਫਤੀਸ਼ ਨਾਲ ਤੱਕ?
ਕੋਈ ਰਿਕਵਰੀ ਹੋਈ ਹੁਣ ਸਾਥੀ ਦੱਸਿਆ ਵਰਿੰਦਰ ਸਿੰਘ ਫੌਜੀ ਨੂੰ ਲਿਆਂਦਾ ਜਾ ਰਿਹਾ ਜੀ?
ਬਿਲਕੁਲ ਹੋਈ ਜੀ। ਬਿਲਕੁਲ, ਉਹ ਵੀ ਆ ਰਿਹਾ ਜੀ, ਉਹਨਾਂ ਨੂੰ ਵੀ ਲਿਆ ਕੇ ਪੇਸ਼ ਕਰਾਂਗੇ।
ਕਦੋਂ ਤੱਕ ਲਿਆਣਾ ਜੀ?
ਸਰ, ਰਿਕਵਰੀ ਕੀ ਹੋਇਆ ਜੀ ਇਹਨਾਂ ਦੇ ਕੋਲੋਂ?
ਰਿਕਵਰ ਕੀ ਹੋਇਆ ਜੀ ਇਹਨਾਂ ਕੋਲ?
ਰਿਕਵਰੀ ਸਾਈ ਅਸੀਂ ਜਿਹੜੀ ਇਹਨਾਂ ਕੋਲ ਰਿਕਵਰੀ ਹੋਈ ਆ ਜੀ, ਉਹ ਸਾਡੇ ਕੋਲ ਆ। ਅਸੀਂ ਤੁਹਾਨੂੰ ਜਿਹੜਾ ਇਹਦੇ ਬਾਰੇ ਬਾਅਦ ਚ ਕਲੀਅਰ ਕਰ ਦਾਂਗੇ ਜਦੋਂ ਇਹਨਾਂ
ਵਰਿੰਦਰ ਫੌਜੀ ਕੱਲ ਪੇਸ਼ ਹੋਏਗਾ?
ਕਦੋਂ ਪੂਰਾ ਹੋ ਰਿਹਾ ਨੇ?
ਅਗਲੇ ਮਹੀਨੇ ਹੋ ਰਿਹਾ ਜੀ, ਜਿਹੜੀ ਡੇਟ ਹੋਊਗੀ ਅਸੀਂ ਇਹਦੇ ਬਾਰੇ ਤੁਹਾਨੂੰ ਦੱਸ
ਵਰਿੰਦਰ ਫੌਜੀ ਕੱਲ ਪੇਸ਼ ਕੀਤਾ ਜਾਏਗਾ ਹੁਣ?
ਜਦੋਂ ਉੱਥੋਂ ਆ ਜਾਣਗੇ ਜੀ, ਕਿਉਂਕਿ ਕੱਲ ਨੂੰ ਉੱਥੋਂ ਲੈ ਕੇ ਆ ਰਹੇ ਨੇ, ਜਦੋਂ ਇੱਥੇ ਪਹੁੰਚ ਜਾਣਗੇ ਲਿਆ ਕੇ ਸਿੱਧਾ ਅਸੀਂ ਕੋਰਟ 'ਚ ਪੇਸ਼ ਕਰਦੇ ਹਾਂ।
ਦਿਨਾਂ ਦੇ ਦੌਰਾਨ ਇੱਕ ਹੋਰ ਵੀ ਗ੍ਰਿਫਤਾਰੀ ਹੋਈ, ਉਹਦੇ ਬਾਰੇ ਡਿਟੇਲ ਦਿਓ।
ਅਮਨਦੀਪ ਸਿੰਘ ਅਮਨਾ ਸਨ of Charat Singh, ਵਾਸੀ ਪੰਜਗਰਾਈ ਕਲਾਂ, ਥਾਣਾ ਕੋਟਕਪੂਰਾ, ਜ਼ਿਲ੍ਹਾ ਫਰੀਦਕੋਟ ਨੂੰ ਅਸੀਂ ਅਰੈਸਟ ਕੀਤਾ ਜੀ।
ਤੇ ਹੁਣ
ਉਹ ਵੀ ਇਸੇ FIR 'ਚ?
ਹਾਂਜੀ ਬਿਲਕੁਲ ਜੀ, FIR number 39 ਦੇ ਵਿੱਚ ਹੁਣ
ਅੱਛਾ, ਡੀਐਸਪੀ ਸਾਹਿਬ, ਉਹ ਅਜਨਾਲੇ ਕਾਂਡ ਦੇ ਵਿੱਚ ਸ਼ਾਮਲ ਸੀ ਮੁੱਖ ਆਰੋਪੀ?
ਬਿਲਕੁਲ ਜੀ, ਉਹ ਵੀ ਨਾਲ ਬਾਈ ਨੇਮ FIR ਦੇ ਵਿੱਚ।
ਅਮਨੇ ਦਾ ਵੀ ਰਿਮਾਂਡ ਲਿਆ? ਅਮਨੇ ਦਾ ਵੀ ਰਿਮਾਂਡ ਲਿਆ?
ਬਿਲਕੁਲ ਲਿਆ ਜੀ, ਉਹਦਾ ਵੀ 28 ਦਿਨ ਤੱਕ ਰਿਮਾਂਡ ਮਿਲਿਆ ਜੀ।
ਠੀਕ ਹੈ ਜੀ।
ਧੰਨਵਾਦ।
ਅੰਮ੍ਰਿਤਸਰ ਤੋਂ ਚੀਫ ਐਡੀਟਰ ਪੰਕਜ ਬੋਬੀ ਦੀ ਖਾਸ ਰਿਪੋਰਟ, IBN7 khabarnama, ਹਰ ਖਬਰ ਸੱਚ ਕੇ ਸਾਥ। ਅੰਮ੍ਰਿਤਪਾਲ ਸਿੰਘ ਅਤੇ ਉਸ ਦੇ ਸਾਥੀਆਂ ਦਾ 4 ਦਿਨ ਦਾ ਰਿਮਾਂਡ ਖਤਮ ਹੋਣ ਤੋਂ ਬਾਅਦ ਅੱਜ ਫੇਰ ਅਜਨਾਲਾ ਕੋਰਟ ਵਿੱਚ ਪੇਸ਼ ਕੀਤਾ ਗਿਆ। ਪੁਲਿਸ ਵੱਲੋਂ ਮਾਨਯੋਗ ਅਦਾਲਤ ਤੋਂ ਦੁਬਾਰਾ ਰਿਮਾਂਡ ਮੰਗਣ ਤੇ 28 ਮਾਰਚ ਤੱਕ ਐਮਪੀ ਅੰਮ੍ਰਿਤਪਾਲ ਸਿੰਘ ਅਤੇ ਉਸ ਦੇ ਸਾਥੀਆਂ ਨੂੰ ਦੁਬਾਰਾ ਰਿਮਾਂਡ ਤੇ ਭੇਜ ਦਿੱਤਾ ਗਿਆ ਹੈ। ਅਜਨਾਲਾ ਥਾਣੇ ਉੱਪਰ ਹੋਏ ਹਮਲੇ ਦੀ ਪੁੱਛਗਿੱਛ ਕਰਨ ਵਾਸਤੇ 8 ਲੋਕਾਂ ਨੂੰ ਪੰਜਾਬ ਲਿਆਂਦਾ ਗਿਆ ਸੀ। ਉੱਥੇ ਹੀ ਮੀਡੀਆ ਨਾਲ ਗੱਲਬਾਤ ਕਰਦਿਆਂ ਡੀਐਸਪੀ ਗੁਰਵਿੰਦਰ ਸਿੰਘ ਨੇ ਦੱਸਿਆ ਕਿ ਅੰਮ੍ਰਿਤਪਾਲ ਸਿੰਘ ਅਤੇ ਉਸ ਦੇ ਸਾਥੀਆਂ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਗਿਆ, ਜਿੱਥੇ ਅੱਜ ਅੰਮ੍ਰਿਤਪਾਲ ਸਿੰਘ ਅਤੇ ਉਸ ਦੇ ਸਾਥੀਆਂ ਦਾ 3 ਦਿਨ ਦਾ ਰਿਮਾਂਡ ਮਿਲਿਆ ਹੈ। ਉਹਨਾਂ ਕਿਹਾ ਜੀ, ਅਜੇ ਸਾਡੀ ਜਾਂਚ ਚੱਲ ਰਹੀ ਹੈ, ਅਗਰ ਹੋਰ ਰਿਮਾਂਡ ਲੈਣ ਦੀ ਜ਼ਰੂਰਤ ਪਈ ਤਾਂ ਉਹ ਮਾਨਯੋਗ ਅਦਾਲਤ ਕੋਲੋਂ ਹੋਰ ਰਿਮਾਂਡ ਮੰਗਣਗੇ।
ਸੱਤ ਬੰਦੇ ਡਿਬਰੂਗੜ੍ਹ ਤੋਂ ਇੱਥੋਂ ਅਰੈਸਟ ਕੀਤਾ ਹੈ। ਟੋਟਲ 8 ਬੰਦੇ ਅਸੀਂ ਅੱਜ ਦੁਬਾਰਾ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤੇ ਸੀ, ਜਦ ਕਿ ਸਾਡੀ ਤਫਤੀਸ਼ ਅਜੇ ਮੁਕੰਮਲ ਨਹੀਂ ਸੀਗੀ। ਅਸੀਂ ਮਾਨਯੋਗ ਅਦਾਲਤ ਕੋਲੋਂ ਇਹਨਾਂ ਦਾ 7 ਦਿਨ ਦਾ ਪੁਲਿਸ ਰਿਮਾਂਡ ਦੀ ਮੰਗ ਕੀਤੀ ਸੀ। ਅਦਾਲਤ ਨੇ ਸਾਡੀ ਮੰਗ ਨੂੰ ਮੰਨਦਿਆਂ ਹੋਇਆਂ 28 ਦਿਨ ਤੱਕ ਇਹਨਾਂ ਦਾ ਪੁਲਿਸ ਰਿਮਾਂਡ ਜਿਹੜਾ ਸਾਨੂੰ ਦਿੱਤਾ ਹੈ।
ਸਰ, ਅੱਠਵਾਂ ਬੰਦਾ 3 ਦਿਨ ਦਾ ਰਿਮਾਂਡ ਬਣਿਆ ਜੀ?
ਅਮਨਦੀਪ ਸਿੰਘ ਅਮਨਾ, ਹਾਂਜੀ, 3 ਦਿਨ ਦਾ ਰਿਮਾਂਡ ਜੀ।
ਜਿਹੜਾ ਗ੍ਰਿਫਤਾਰ ਹੁਣ ਕੀਤਾ 39 ਨੰਬਰ FIR
ਮੰਗਿਆ ਗਿਆ ਸੀ, ਮੋਬਾਈਲ 'ਚ ਬਹੁਤ ਰਾਜ ਨਿਕਲੇ, ਉਹ 'ਚ ਕੀ ਨਿਕਲਿਆ ਸਰ?
ਬਿਲਕੁਲ ਜੀ, ਉਹ ਸਾਡੀ ਤਫਤੀਸ਼ ਚੱਲ ਰਹੀ ਆ। ਅਸੀਂ ਇਸ ਕਰਕੇ ਹੀ ਅੱਗੇ ਹੋਰ ਰਿਮਾਂਡ ਮੰਗਿਆ ਔਰ ਸਾਨੂੰ ਜੇ ਲੋੜ ਹੋਰ ਪਏਗੀ ਤੇ ਹੋਰ ਰਿਮਾਂਡ ਵੀ ਲਵਾਂਗੇ। ਇਹ ਸਾਡੀ ਤਫਤੀਸ਼ ਨਾਲ
ਕੋਈ ਰਿਕਵਰੀ ਹੋਈ
ਹੋਰ ਸਾਥੀ ਦੱਸਿਆ ਕਿ ਵਰਿੰਦਰ ਸਿੰਘ ਫੌਜੀ ਨੂੰ ਵੀ ਲਿਆਂਦਾ ਜਾ ਰਿਹਾ ਜੀ?
ਬਿਲਕੁਲ ਹੋਈ ਜੀ। ਬਿਲਕੁਲ, ਉਹ ਵੀ ਆ ਰਿਹਾ ਜੀ, ਉਹਨਾਂ ਨੂੰ ਵੀ ਲਿਆ ਕੇ ਪੇਸ਼ ਕਰਾਂਗੇ।
ਕਦੋਂ ਤੱਕ ਲਿਆਣਾ ਜੀ?
ਸਰ, ਰਿਕਵਰੀ ਕੀ ਹੋਇਆ ਜੀ ਇਹਨਾਂ ਦੇ ਕੋਲ?
ਰਿਕਵਰ ਕੀ ਹੋਇਆ ਜੀ ਇਹਨਾਂ ਕੋਲ?
ਰਿਕਵਰੀ ਸਾਈ ਅਸੀਂ ਜਿਹੜੀ ਇਹਨਾਂ ਕੋਲ ਰਿਕਵਰੀ ਹੋਈ ਆ ਜੀ, ਉਹ ਸਾਡੇ ਕੋਲ ਆ। ਅਸੀਂ ਤੁਹਾਨੂੰ ਜਿਹੜਾ ਇਹਦੇ ਬਾਰੇ ਬਾਅਦ ਚ ਕਲੀਅਰ ਕਰ ਦਾਂਗੇ ਜਦੋਂ ਇਹਨਾਂ
ਵਰਿੰਦਰ ਫੌਜੀ ਕੱਲ ਪੇਸ਼ ਹੋਏਗਾ?
ਕਦੋਂ ਪੂਰਾ ਹੋ ਰਿਹਾ ਨੇ?
ਅਗਲੇ ਮਹੀਨੇ ਹੋ ਰਿਹਾ ਜੀ, ਜਿਹੜੀ ਡੇਟ ਹੋਊਗੀ ਅਸੀਂ ਇਹਦੇ ਬਾਰੇ ਤੁਹਾਨੂੰ ਦੱਸ ਦੇਵਾਂਗੇ।
ਵਰਿੰਦਰ ਫੌਜੀ ਕੱਲ ਪੇਸ਼ ਕੀਤਾ ਜਾਏਗਾ ਹੁਣ?
ਜਦੋਂ ਉੱਥੋਂ ਆ ਜਾਣਗੇ ਜੀ, ਕਿਉਂਕਿ ਕੱਲ ਨੂੰ ਉੱਥੋਂ ਲੈ ਕੇ ਆ ਰਹੇ ਨੇ, ਜਦੋਂ ਇੱਥੇ ਪਹੁੰਚ ਜਾਣਗੇ ਲਿਆ ਕੇ ਸਿੱਧਾ ਅਸੀਂ ਕੋਰਟ 'ਚ ਪੇਸ਼ ਕਰਦੇ
4 ਦਿਨਾਂ ਦੇ ਦੌਰਾਨ ਇੱਕ ਹੋਰ ਵੀ ਗ੍ਰਿਫਤਾਰੀ ਹੋਈ, ਉਹਦੇ ਬਾਰੇ ਡਿਟੇਲ ਦਿਓ।
ਹਾਂ। ਅਮਨਦੀਪ ਸਿੰਘ ਅਮਨਾ ਸਨ of Charat Singh, ਵਾਸੀ ਪੰਜਗਰਾਈ ਕਲਾਂ, ਥਾਣਾ ਕੋਟਕਪੂਰਾ, ਜ਼ਿਲ੍ਹਾ ਫਰੀਦਕੋਟ ਨੂੰ ਅਸੀਂ ਅਰੈਸਟ ਕੀਤਾ ਜੀ।
ਤੇ ਹੁਣ
ਉਹ ਵੀ ਇਸੇ FIR 'ਚ?
ਹਾਂਜੀ ਬਿਲਕੁਲ ਜੀ, FIR number 39 ਦੇ ਵਿੱਚ ਹੁਣ
ਮੈਂ ਕੀ ਕਰਨਾ ਯਾਰ।
ਅੱਛਾ ਡੀਐਸਪੀ ਸਾਹਿਬ, ਉਹ ਅਜਨਾਲੇ ਕਾਂਡ ਦੇ ਵਿੱਚ ਸ਼ਾਮਲ ਸੀ ਮੁੱਖ ਆਰੋਪੀ?
ਬਿਲਕੁਲ ਜੀ, ਉਹ ਵੀ ਨਾਲ ਬਾਈ ਨੇਮ FIR ਦੇ ਵਿੱਚ।
ਅਮਨੇ ਦਾ ਵੀ ਰਿਮਾਂਡ ਲਿਆ? ਅਮਨੇ ਦਾ ਵੀ ਰਿਮਾਂਡ ਲਿਆ?
ਬਿਲਕੁਲ ਲਿਆ ਜੀ, ਉਹਦਾ ਵੀ 28 ਦਿਨ ਤੱਕ ਰਿਮਾਂਡ ਮਿਲਿਆ ਜੀ।
ਠੀਕ ਹੈ ਜੀ।
ਧੰਨਵਾਦ।
ਅੰਮ੍ਰਿਤਸਰ ਤੋਂ ਚੀਫ ਐਡੀਟਰ ਪੰਕਜ ਬੋਬੀ ਦੀ ਖਾਸ ਰਿਪੋਰਟ, IBN7 khabarnama, ਹਰ ਖਬਰ ਸੱਚ ਕੇ ਸਾਥ।